ਸ਼੍ਰੀ ਦੁਰਗਿਆਨਾ ਤੀਰਥ ਦੇ ਸ਼੍ਰੀ ਬੜਾ ਹਨੁਮਾਨ ਮੰਦਿਰ ਵਿਖੇ ਨਿਪੁਨ ਸ਼ਰਮਾ ਦਾ ਜਨਮ ਦਿਨ ਬੜੇ ਅਨੋਖੇ ਢੰਗ ਨਾਲ ਮਨਾਇਆ ਗਿਆ। ਇਸ ਮੌਕੇ ਹਵਨ ਯੱਗ ਕੀਤਾ ਗਿਆ। ਕੇਕ ਸੱਭਿਆਚਾਰ ਨੂੰ ਖਤਮ ਕਰਕੇ ਸਨਾਤਨੀ ਪਰੰਪਰਾ ਅਨੁਸਾਰ ਜਨਮ ਦਿਨ ਮਨਾਇਆ ਗਿਆ। ਪੂਰੇ ਮੰਦਿਰ ਕੰਪਲੈਕਸ ਵੈਦਿਕ ਮੰਤਰਾਂ ਦੀ ਗੂੰਜ ਅਤੇ ਸ਼ਰਧਾ ਦੀ ਭਾਵਨਾ ਨਾਲ ਭਰ ਗਿਆ। ਇਸ ਮੌਕੇ ਤੇ ਮਹਾਵੀਰ ਬਜਰੰਗ ਬਲੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਮੰਡਲ ਪ੍ਰਧਾਨ ਰੋਮੀ ਚੋਪੜਾ, ਮੰਡਲ ਕਟਰਾ ਭਾਈ ਸੰਤ ਸਿੰਘ, ਸ਼੍ਰੀ ਦੁਰਗਿਆਨਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਰਮਨ ਕੁਮਾਰ ਸਮੇਤ ਸੰਗਤਾਂ ਮੌਜੂਦ ਸਨ।
ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ, ਖਾਸ ਕਰ ਸਾਡੇ ਭੰਡਾਰੀ ਜੀ ਤੇ ਮੇਰਾ ਛੋਟਾ ਭਾਈ, ਇਹ ਦੋਵਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ। ਇਹਨਾਂ ਨੇ ਹਨੂੰਮਾਨ ਜੀ ਦੇ ਚਰਨਾਂ 'ਚ ਅੱਜ ਆਪਣਾ ਜਨਮ ਦਿਨ ਮਨਾਇਆ। ਮੈਂ ਦੁਬਾਰਾ ਤੋਂ ਗੱਲ ਦੁਹਰਾਉਣੀ ਚਾਹੁੰਦਾ ਕਿ ਜਦੋਂ ਸਾਡੀ ਇੱਥੇ ਕਮੇਟੀ ਆਈ ਸੀ, ਵੈਸੇ ਤਾਂ ਭੈਣ ਜੀ ਬਹੁਤ ਪੁਰਾਣਾ ਕੇਕ ਕਲਚਰ ਤੋਂ ਸਾਰਿਆਂ ਨੂੰ ਕਹਿੰਦੇ ਬੰਦ ਕਰੋ, ਪਰ ਮੈਨੂੰ ਬੜੀ ਖੁਸ਼ੀ ਆ ਕਿ ਉਹਦਾ ਅਸਰ ਹੁਣ ਇੱਥੇ ਲੋਕਾਂ ਨੂੰ ਹੋਣਾ ਸ਼ੁਰੂ ਹੋ ਗਿਆ। ਸਾਡੇ ਵੱਡੇ ਹਨੂੰਮਾਨ ਜੀ ਦੇ ਮੰਦਿਰ ਲਗਭਗ ਰੋਜ਼ ਹੀ ਹੁਣ ਨਵੀਂ ਪੀੜ੍ਹੀ ਔਰ ਪੁਰਾਣੀ ਪੀੜ੍ਹੀ ਰਲ ਕੇ ਰੋਜ਼ ਉੱਥੇ ਜਨਮ ਦਿਨ ਮਨਾਉਂਦੇ ਆ। ਪਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਸ਼੍ਰੇਅ ਆਪਣੇ ਦੋ ਵੱਡੇ ਭਰਾਵਾਂ ਨੂੰ ਵੀ ਦਿਆਂਗਾ, ਪ- ਅਹ ਰੋਮੀ ਜੀ ਨੂੰ ਤੇ ਭੰਡਾਰੀ ਜੀ ਨੂੰ, ਕਿ ਜਿਸ ਦਿਨ ਦਾ ਇਹਨਾਂ ਨੇ ਆਪਣਾ ਮਨਾਇਆ, ਸਾਰੇ ਇਹਨਾਂ ਨੂੰ ਵੇਖੋ ਵੇਖੀ ਸ਼ਹਿਰ ਦੇ ਅੰਦਰਲੇ ਇਲਾਕਿਆਂ 'ਚ ਖਾਸ ਕਰ ਲੋਕਾਂ ਨੇ ਮਨਾਉਣਾ ਸ਼ੁਰੂ ਕੀਤਾ। ਇਹਨਾਂ ਨੇ ਜਿਹੜਾ ਕੇਕ ਕਲਚਰ ਛੱਡਿਆ, ਇਹਨਾਂ ਨੂੰ ਇੱਕ ਵਾਰ ਫੇਰ ਤੋਂ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ।